ਅੱਜ ਸਾਨੂੰ ਬੜਾ ਹੀ ਵਧੀਆ ਦਿਨ ਲੱਗਿਆ ਹੈ, ਮਿਲਿਆ ਹੈ, ਠੀਕ ਹੈ ਜੀ, ਸ਼੍ਰੀ ਰਾਮ ਜਨਮ ਭੂਮੀ ਦੇਖਣ ਵਾਸਤੇ। ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੀ ਇਹ ਮੁਹਿੰਮ ਚਲਾਈ ਹੈ, ਬਹੁਤ ਵਧੀਆ ਹੈ। ਇਹਦੇ ਵਿੱਚ ਗਰੀਬ ਆਦਮੀ ਵੀ ਸ਼੍ਰੀ ਰਾਮ ਮੰਦਿਰ ਜੀ ਦੇ ਦਰਸ਼ਨ ਕਰ ਸਕਦਾ ਹੈ। ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਬਹੁਤ ਸੁਭਾਗਿਆਵਾਲੀ ਹਾਂ ਕਿ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈ ਸ਼੍ਰੀ ਰਾਮ ਮੰਦਿਰ ਜਾਣ ਦਾ ਜੀ।
ਇਹ ਕਿੰਨਾ ਕਿਰਾਇਆ ਜਿਹੜਾ ਹੈ ਇੱਥੋਂ ਤੋਂ ਉੱਥੋਂ ਤੱਕ?
ਪੰਦਰਾਂ ਸੌ ਰੁਪਈਆ ਕਿਰਾਇਆ ਹੈ ਜੀ ਔਰ ਕਿਰਾਇਆ ਨਾਮ ਮਾਤਰ ਹੈ, ਠੀਕ ਹੈ ਜੀ। ਇਹਦੇ ਵਿੱਚ ਕਿਸੇ ਨੂੰ ਵੀ ਪੰਦਰਾਂ ਸੌ ਰੁਪਈਆ ਕਿਰਾਇਆ ਪਿੰਚ ਨਹੀਂ ਕਰਦਾ।
ਰਾਮ ਭਗਤ ਸੁਚਾਰੂ ਰੂਪ ਦੇ ਅੰਦਰ ਭਗਵਾਨ ਰਾਮ ਲਲਾ ਦੇ ਦਰਸ਼ਨ ਕਰ ਪਾਣ। ਜਿੱਥੇ ਰਾਮ ਖੇਲੇ ਨੇ, ਜਿੱਥੇ ਰਾਮ ਪ੍ਰਗਟ ਹੋਏ ਨੇ, ਉੱਥੋਂ ਦੀ ਰਜ ਨੂੰ ਆਪਣੇ ਮਸਤਕ ਤੇ ਲਗਾ ਪਾਣ, ਕਿਉਂਕਿ ਸਾਡੇ ਜੀਵਨ ਦੀ ਸ਼ੁਰੂਆਤ ਰਾਮ ਹੈ, ਸਾਡੇ ਜੀਵਨ ਦਾ ਅੰਤ ਰਾਮ ਹੈ ਔਰ ਰਾਮ ਸਾਡੇ ਲਈ ਆਸਥਾ ਦਾ ਕੇਂਦਰ ਨੇ। ਇਹਦਾ ਪੂਰਾ ਪ੍ਰਬੰਧ ਕੀਤਾ ਕਿ ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਰਾਮ ਭਗਤ ਅਯੋਧਿਆ ਦੇ ਅੰਦਰ ਦਿਵਯ ਮੰਦਰ ਦੇ ਦਰਸ਼ਨ ਕਰ ਸਕਣ। ਉਹਦੇ ਹੀ ਤਹਿਤ ਅੱਜ ਪਠਾਨਕੋਟ ਤੋਂ ਟ੍ਰੇਨ ਜਿਹੜੀ ਆ, ਉਹ ਜਾਰੀ ਆ।
ਅੱਜ ਸਾਨੂੰ ਬੜਾ ਹੀ ਵਧੀਆ ਦਿਨ ਲੱਗਿਆ ਹੈ, ਮਿਲਿਆ ਹੈ, ਠੀਕ ਹੈ ਜੀ, ਸ਼੍ਰੀ ਰਾਮ ਜਨਮ ਭੂਮੀ ਦੇਖਣ ਵਾਸਤੇ। ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੀ ਇਹ ਮੁਹਿੰਮ ਚਲਾਈ ਹੈ, ਬਹੁਤ ਵਧੀਆ ਹੈ। ਇਹਦੇ ਵਿੱਚ ਗਰੀਬ ਆਦਮੀ ਵੀ ਸ਼੍ਰੀ ਰਾਮ ਮੰਦਿਰ ਜੀ ਦੇ ਦਰਸ਼ਨ ਕਰ ਸਕਦਾ ਹੈ। ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਬਹੁਤ ਸੁਭਾਗਿਆਵਾਲੀ ਹਾਂ ਕਿ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈ ਸ਼੍ਰੀ ਰਾਮ ਮੰਦਿਰ ਜਾਣ ਦਾ ਜੀ।
ਇਹ ਕਿੰਨਾ ਕਿਰਾਇਆ ਜਿਹੜਾ ਹੈ ਇੱਥੋਂ ਤੋਂ ਉੱਥੋਂ ਤੱਕ?
ਪੰਦਰਾਂ ਸੌ ਰੁਪਈਆ ਕਿਰਾਇਆ ਹੈ ਜੀ ਔਰ ਕਿਰਾਇਆ ਨਾਮ ਮਾਤਰ ਹੈ, ਠੀਕ ਹੈ ਜੀ। ਇਹਦੇ ਵਿੱਚ ਕਿਸੇ ਨੂੰ ਵੀ ਪੰਦਰਾਂ ਸੌ ਰੁਪਈਆ ਕਿਰਾਇਆ ਪਿੰਚ ਨਹੀਂ ਕਰਦਾ।
ਰਾਮ ਭਗਤ ਸੁਚਾਰੂ ਰੂਪ ਦੇ ਅੰਦਰ ਭਗਵਾਨ ਰਾਮ ਲਲਾ ਦੇ ਦਰਸ਼ਨ ਕਰ ਪਾਣ। ਜਿੱਥੇ ਰਾਮ ਖੇਲੇ ਨੇ, ਜਿੱਥੇ ਰਾਮ ਪ੍ਰਗਟ ਹੋਏ ਨੇ, ਉੱਥੋਂ ਦੀ ਰਜ ਨੂੰ ਆਪਣੇ ਮਸਤਕ ਤੇ ਲਗਾ ਪਾਣ, ਕਿਉਂਕਿ ਸਾਡੇ ਜੀਵਨ ਦੀ ਸ਼ੁਰੂਆਤ ਰਾਮ ਹੈ, ਸਾਡੇ ਜੀਵਨ ਦਾ ਅੰਤ ਰਾਮ ਹੈ ਔਰ ਰਾਮ ਸਾਡੇ ਲਈ ਆਸਥਾ ਦਾ ਕੇਂਦਰ ਨੇ। ਇਹਦਾ ਪੂਰਾ ਪ੍ਰਬੰਧ ਕੀਤਾ ਕਿ ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਰਾਮ ਭਗਤ ਅਯੋਧਿਆ ਦੇ ਅੰਦਰ ਦਿਵਯ ਮੰਦਰ ਦੇ ਦਰਸ਼ਨ ਕਰ ਸਕਣ। ਉਹਦੇ ਹੀ ਤਹਿਤ ਅੱਜ ਪਠਾਨਕੋਟ ਤੋਂ ਟ੍ਰੇਨ ਜਿਹੜੀ ਆ, ਉਹ ਜਾਰੀ ਆ।